ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਵਹਿੜ ਬਾਈ ਤਾਜੀ ਸੂਈ ਆ, ਇੱਕ ਤੋਕੜ ਵਹਿੜ ਆ ਬਾਈ ਕੋਲੇ। ਪਿੰਡ ਵੀਰ ਦਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਸਹਿਣਾ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਹੈ ਵੀਰੇ?
ਇਹਨੂੰ ਹੋ ਗਏ ਜੀ ਪੰਜ ਦਿਨ ਸੂਈ ਨੂੰ।
ਪੰਜ ਦਿਨ।
ਹਾਂਜੀ।
ਬੱਚਾ ਕੀ ਆ ਮਗਰ?
ਬੱਸੀ ਹੈ ਜੀ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਬਹੁਤ ਚੰਗੀ ਹੈ।
ਜਰਸੀ ਵਹਿੜ ਆ, ਜਰਸੀ ਵੀ ਬੱਚੀ ਆ। ਹਾਂਜੀ।
ਕਿਆ ਬਾਤ ਆ ਬਾਈ। ਤੇ ਕਿੰਨਾ ਕੁ ਬੋਲਾ ਬੂਲਾ ਹੋਣਾ ਤਿਆਰ ਆ?
ਅਠਾਰਾਂ ਲੀਟਰ ਤਿਆਰ ਆ ਜੀ ਇਹਦੇ ਥੱਲੇ।
ਓਕੇ, ਅਠਾਰਾਂ ਲੀਟਰ ਬੋਲਾ ਬਾਈ ਕਹਿੰਦਾ ਨੈਟ ਤਿਆਰ ਆ ਬਾਈ।
ਹਾਂਜੀ। ਹਾਂਜੀ।
ਬਾਈ ਦੋ ਡੰਗ ਜੋਗੇ ਲੈ ਜੇ ਹਨਾ।
ਹਾਂਜੀ, ਕੋਈ ਚੱਕਰ ਨਹੀਂ।
ਹੂੰ ਲੈ
ਦੁੱਧ ਦੇ ਦੂ ਗਾਂ ਵਧੀਆ ਸੇਵਾ ਵਾਲਾ ਬੰਦਾ ਹੋਇਆ ਚੌਵੀ ਲੀਟਰ।
ਠੀਕ ਆ।
ਹਾਂ,
ਹੂੰ ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ।
ਨਾੜਾਂ ਨੂੜਾਂ ਦਿਖਾ ਦੇ ਇਧਰੋਂ। ਲੈ, ਪੂਰੀ ਠੰਡੀ ਸੀਲ ਆ, ਕੋਈ ਐ ਨਹੀਂ।
ਹੂੰ ਹੂੰ ਲੇਵਾ ਚੈੱਕ ਕਰ ਲੈ, ਪਹਿਲਾਂ ਥਣ ਚੈੱਕ ਕਰਵਾ ਦੇ।
ਲੈ ਲੈ ਬਸ। ਲੈ
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇਖਣੀ ਬਾਈ।
ਹਾਂ
ਲੈ ਬਾਈ ਬਾਕੀ ਚਵਾਈ ਦਿਖਾਉਂਦੇ ਆ। ਚੋਣ ਬੜਾ ਚੰਗਾ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂਜੀ
ਬੜੀ ਚੰਗੀ ਚਵਾਈ ਆ ਹਨਾ ਬਾਈ।
ਹਾਂਜੀ।
ਹੂੰ ਬਾਕੀ ਠੰਡੀ ਆ, ਹਿੱਲਣਾ ਕਰਮ ਵਾਲੀ ਨੇ ਹੈ ਹੀ ਨਹੀਂ, ਜਿਵੇਂ ਮਰਜ਼ੀ ਨਿਆਣਾ ਪਾ ਲੈ। ਕਿਆ ਬਾਤ, ਬੜਾ ਚੰਗਾ ਚੋਣ ਆ ਨਾ ਕਰਮ ਵਾਲੀ ਦਾ।
ਬਾਹਲੀ ਵਧੀਆ ਚਵਾਈ
ਹੂੰ ਮਗਰਲੇ ਥਣਾਈ ਚੈੱਕ ਕਰ ਲਓ ਚਵਾਈ। ਲੈ ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ ਨੂੰ, ਇੱਕ ਨੰਬਰ। ਕਿੰਨੀਆਂ ਕੁ ਧਾਰਾਂ ਮਰੀਆਂ ਦੁੱਧ ਦੇਖੋ ਬਾਈ। ਕਿਆ ਬਾਤ, ਓਕੇ ਆ ਬਾਈ, ਇੱਕ ਨੰਬਰ ਚਵਾਈ ਆ ਬਾਈ।
ਲੈ ਦਿਖਾ ਦੇ ਥਾਂ ਥੁਣ। ਹਾਂ, ਬਾਕੀ ਚਵਾਈ ਹੋਈ ਵੇ, ਟਾਈਮ ਦੱਸ ਦੇ।
ਬਸ ਇੱਕ ਮਿੰਟ ਪਸਮਾ ਕਰਕੇ ਲਿਖ ਲੈ।
ਹਾਂ, ਬਾਕੀ ਐ ਨਹੀਂ ਕੋਈ ਲੈ ਅਗਲਾ ਆਂਦਾ ਪਤਾ ਨਹੀਂ ਠੰਡੀ ਨਹੀਂ।
ਕਿਆ ਬਾਤ। ਹੂੰ ਹੂੰ ਜਿਵੇਂ ਮਰਜ਼ੀ ਹਨਾ ਬੈਠਾ ਰਹੇ।
ਲੈ ਇਧਰੋਂ ਮਗਰੋਂ ਆ ਜਾ। ਲੈ
ਨੌ ਵੱਜ ਗਏ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਕਿੰਨੇ ਵਜੇ ਚੋਈ ਸੀ ਬਾਈ?
ਛੇ ਕੁ ਵਜੇ ਚੋਈ ਆ ਬਈ।
ਠੀਕ ਆ ਬਾਈ।
ਲੈ
ਹੂੰ ਜਿਵੇਂ ਮਰਜ਼ੀ ਆ, ਠੰਡੀ ਬਹੁਤ ਆ ਹਨਾ।
ਹਾਂ ਲੈ
ਹੂੰ ਕਿਆ ਬਾਤ, ਓਕੇ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ।
ਹਾਂ,
ਬਰੀਡ ਇੱਕ ਨੰਬਰ ਆ ਬਾਈ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਬਿਊਟੀ ਚੈੱਕ ਕਰੋ, ਕੱਦ ਫੁੱਲ ਆ ਹਨਾ ਬਾਈ।
ਕੱਦ ਵੱਡੀ ਜਰਸੀ ਆ, ਕੋਈ ਛੋਟੀ ਮੰਨ ਕੇ ਨਾ ਆਵੇ, ਫੁੱਲ ਕੱਦ।
ਹੂੰ ਛੋਟੀ ਨਾ ਮੰਨਿਓ, ਫੁੱਲ ਕੱਦ ਆ, ਫੁੱਲ ਬਰੀਡ ਆ ਬਾਈ।
ਹਾਂ, ਦੁੱਧ ਦੇ ਦੂਗਾ ਪੱਚੀ ਲੀਟਰ, ਅਠਾਰਾਂ ਲੀਟਰ ਦੁੱਧ ਹੋਣਾ ਹੈ, ਮੰਨ ਲਾ ਵੀ ਤਿਆਰ ਆ।
ਕਿਆ ਬਾਤ, ਠੀਕ ਆ। ਹੂੰ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਕਰਾਉਣਾ ਤਾਂ ਅੱਸੀ ਹਜ਼ਾਰ ਇਹਦਾ।
ਠੀਕ ਆ ਬਾਈ,
ਹਾਂ, ਪਝੱਤਰ ਹਜ਼ਾਰ ਦੀ ਦੇਵਾਂਗੇ।
ਪਝੱਤਰ ਹਜ਼ਾਰ ਦੀ ਬੈਡ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕਰਾਉਣਾ ਅੱਸੀ ਹਜ਼ਾਰ ਕਰਾ ਲਓ ਬਾਈ।
ਹਾਂ
ਗੱਲਾਂ ਸਾਰੀਆਂ ਹੀ ਓਕੇ ਆ ਬਾਈ।
ਹਾਂ, ਬੱਸੀ ਦੇਖ ਲੈ।
ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ, ਕੁਆਲਿਟੀ ਵਾਲੀ ਬੱਚੀ ਆ ਕਿ ਨਹੀਂ?
ਲੈ ਹਾਂਜੀ, ਬਾਕੀ ਕੋਈ ਐ ਨਹੀਂ।
ਹੂੰ ਸਹੀ ਗੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਹਨਾ, ਠੰਡੀ ਬਹੁਤ ਆ।
ਲੈ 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 ਠੰਡੀ ਆ।
ਕੋਈ ਐ ਨਹੀਂ।
ਕਿਆ ਬਾਤ ਆ। ਹੂੰ
ਲੇਵਾ ਦੋਨੇ ਪਾਸੋਂ ਦਿਖਾ ਦੇ।
ਸਹੀ ਗੱਲ ਆ। ਲੇਵਾ ਇੱਕ ਨੰਬਰ।
ਹਾਂ, ਉਧਰੋਂ ਵੀ ਦਿਖਾ ਦੇ, ਇਧਰੋਂ ਵੀ ਦਿਖਾ ਦੇ।
ਲੈ।
ਥਣ ਥੁਣ ਦਿਖਾ ਦੇ, ਨਾੜ ਨੂੜ ਦਿਖਾ ਦੇ।
ਹੂੰ ਹੂੰ
ਅਠਾਰਾਂ ਲੀਟਰ ਦੁੱਧ ਐ ਤਿਆਰ ਆ ਹੁਣ, ਕਹਿਣ ਵਾਲਾ ਨਹੀਂ।
ਠੀਕ ਆ ਬਾਈ।
ਹਾਂ, ਨਾਲੇ ਹਜੇ ਪੰਜ ਕੁ ਦਿਨਾਂ ਦੀ ਕੋਈ ਸੂਈ ਵੀ ਆ, ਕੋਈ ਐ ਨਹੀਂ।
ਹੂੰ ਠੀਕ ਆ। ਬੱਚਾ।
ਦੂਜਾ ਸੂਆ ਬਹਿੜ ਆ, ਕੱਦ ਦੇਖ ਲੈ, ਕੋਈ ਛੋਟੀ ਮੰਨ ਕੇ ਨਾ ਆਵੇ, ਮੈਂ ਬਰਾਬਰ ਖੜਦਾ, ਕੱਦ ਦੇਖ ਲੈ ਵੀ ਕੋਈ ਐ ਦੇਖ ਲੈ।
ਹੂੰ ਸਹੀ ਗੱਲ ਆ ਬਾਈ।
ਲੈ ਲੈ
ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਉਸ ਹਿਸਾਬ ਨਾਲ ਬਾਈ ਬਰਾਬਰ ਖੜਾ।
ਹਾਂ, ਬਾਕੀ ਬੱਸੀ ਦੇਖ ਲੈ, ਨਾਲ ਹੀ ਤਿਆਰ ਹੋ ਜਾਣੀ ਆ।
ਬੱਚੀ ਬਹੁਤ ਚੰਗੀ ਆ ਬਾਈ।
ਹਾਂ
ਹਾਂ, ਮੁੱਲ ਵੀ ਜਾਇਜ਼ ਆ ਹਨਾ।
ਹਾਂ, ਮੁੱਲ ਜੇ ਕਰਾਉਣਾ ਤਾਂ ਅੱਸੀ ਹਜ਼ਾਰ ਆ, ਪਝੱਤਰ ਹਜ਼ਾਰ ਦੀ ਪਝੱਤਰ ਤੋਂ ਛੋੜ ਹੀ ਕਰਾਂਗੇ।
ਠੀਕ ਆ। ਪਝੱਤਰ ਹਜ਼ਾਰ ਚੋਂ ਬਾਈ ਕਹਿੰਦਾ ਛੋੜ ਹੀ ਹੋਊਗੀ, ਮੁੱਲ ਕਰਾਉਣਾ ਜਿੱਦਾਂ ਮਰਜ਼ੀ ਕਰਾ ਲਓ।
ਹਾਂ,
ਅੱਗੇ ਵੀਰੇ ਦੋ ਨੰਬਰ ਤੋਕੜਾ।
ਇਹ ਤੋਕੜ ਬਹਿੜ ਆ ਬਾਈ, ਮਹੀਨੇ ਦੀ ਬਣੀ ਵੀ ਆ, ਉਹ ਅਗਲੇ ਦੇ ਕਰਮ ਆ।
ਠੀਕ ਆ। ਹੂੰ ਹੂੰ ਠੀਕ ਆ।
ਬਾਕੀ ਐ ਬਹਿੜ ਵਧੀਆ ਹੈਗੀ, ਦੂਜਾ ਸੂਆ ਬਹਿੜ ਆ, ਤੋਕੜ ਬਹਿੜ ਆ, ਠੰਡੀ ਸੀਲ ਆ, ਕੋਈ ਐ ਨਹੀਂ ਲੈਦੀਆਂ ਵੀ ਪਤਾ ਨਾ ਮਾਰ ਦਿੰਦੇ ਆ।
ਹੂੰ ਲੈ ਬਾਈ, ਜਿਵੇਂ ਮਰਜ਼ੀ ਬਹਿ ਜਾਣਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੋਈ ਵਾਸਤਾ ਨਹੀਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ। ਲੈ ਲੈ ਹਾਂ,
ਠੰਡੀ ਸੀਲ ਫੁੱਲ ਆ। ਚਵਾਈ ਚੈੱਕ ਕਰੋ ਕਿ ਨਹੀਂ ਬਾਈ, ਚੋਣ ਚਵਾ ਦਾ ਕਰਮ ਵਾਲੀ ਦਾ ਇੱਕ ਨੰਬਰ ਆ।
ਕੋਈ ਆਪਾਂ ਬਸਮਾ ਨਹੀਂ ਕਰਾਇਆ।
ਹੂੰ ਲੈ ਕਿਆ ਬਾਤ ਆ ਬਾਈ, ਠੰਡੀ ਸੀਲ ਆ, ਚਵਾਈ ਇੱਕ ਨੰਬਰ ਆ ਕਿ ਨਹੀਂ?
ਲੈ ਲੈ ਚੋ ਕੇ ਲੈ ਜੇ ਭਾਵੇਂ, ਕੋਈ ਚੱਕਰ ਨਹੀਂ।
ਬਸ ਠੀਕ ਆ ਲੈ,
ਲੈ ਇਹਦੇ ਥੱਲੇ ਸੱਤ ਕਿਲੋ ਦੁੱਧ ਆ।
ਠੀਕ ਆ।
ਲੈ
ਹੂੰ
ਲੈ
ਓਕੇ ਆ ਬਾਈ, ਚੋਣ ਦਾ ਕਰਮ ਵਾਲੀ ਦਾ ਇੱਕ ਨੰਬਰ ਆ ਕਿ ਨਹੀਂ?
ਕੋਈ ਚੱਕਰ ਹੀ ਨਹੀਂ, ਥੱਲੇ ਤਾਂ ਅਗਲਾ ਹੱਥ ਵੀ ਨਾ ਲਾਵੇ।
ਹੂੰ ਹੂੰ
ਲੈ ਮਗਰੋਂ ਲੇਵਾ ਲੂਵਾ ਦਿਖਾ ਦੇ।
ਬਾਕੀ ਬਰੀਡ ਵੀ ਇੱਕ ਨੰਬਰ ਆ, ਚਮਕ ਚਮਕ ਚੰਗੀ ਆ।
ਹਾਂ ਲੈ ਲੈ ਹਾਂ ਜੀ, ਲੈ
ਪਿਛਾਂਹ ਤੋਂ ਲੇਵਾ ਚੈੱਕ ਕਰ ਲਓ, ਚਵਾਈ ਇਹਦੀ ਵੀ ਹੋਈ ਵੀ ਆ ਨਾ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਬਾਈ।
ਲੈ
ਕਿਆ ਬਾਤ, ਖੋਲ ਦੇ ਮੜੀ ਤੋੜ।
ਬਾਕੀ ਰੇਟ ਵੀ ਬੱਸਣ ਵਾਲਾ ਹੀ ਹੈ ਇਹਦਾ।
ਠੀਕ ਆ। ਕੀ ਮੁੱਲ ਆ ਫਿਰ ਜਾਇਜ਼?
ਹਾਂ, ਮੁੱਲ ਕਰਾਉਣਾ ਤਾਂ ਪੱਚੀ ਆ, ਵੀ ਵੀਹ ਦੀ ਦੇਵਾਂਗੇ ਬਸ।
ਹੂੰ ਚੱਕ ਬਾਈ, ਮੁੱਲ ਕਰਾਉਣਾ ਬਾਈ।
ਹਾਂ, ਬਾਕੀ ਬਰੀਡ ਦੇਖ, ਮੂੰਹ ਮਾਂ ਦੇਖ ਇਹਦਾ, ਪੰਜਾਬ ਵਾਲੀ ਜਰਸੀ ਆ।
ਹੂੰ ਸਹੀ ਗੱਲ ਆ ਬਾਈ।
ਹਾਂ, ਬਾਕੀ ਨਾ ਆਪ ਵੱਡੀ ਵਾਲੀ ਕਿ ਅੱਗੇ ਹੈ, ਉਹ ਹੈ ਪੰਜਾਬ ਵਾਲੀ।
ਹੂੰ ਮੁੱਲ ਕਰਾਉਣਾ ਬਾਈ ਕਹਿੰਦਾ ਪੱਚੀ ਕਰਾ ਲਓ, ਵੀਹ ਹਜ਼ਾਰ ਦੀ ਵੈੜ ਆ ਜਿਹੜੀ ਦੇ ਦਿਆਂਗੇ।
ਹਾਂ, ਲੈ, ਲੈ ਮੂੰਹ ਮਾਂ ਦਿਖਾ ਦੇ ਇਹਦਾ।
ਫੇਸ ਦੀ ਬਿਊਟੀ ਦੇਖੋ, ਕਿਆ ਬਾਤ ਆ, ਬਰੀਡ ਫੁੱਲ ਆ ਕਿ ਨਹੀਂ?
ਹੂੰ ਬਰੀਡ ਫੁੱਲ ਆ।
ਹੂੰ ਭਾਅ ਵੀ ਬਸ ਬਈ।
ਬਾਕੀ ਫਿਰ ਭਾਅ ਵੀ ਕੀ ਆ? ਹਾਂ, ਰੇਟ ਵੀ ਬੱਸਣ ਵਾਲਾ ਹੀ ਆ।
ਹੂੰ ਨਗ ਸੀ ਭਰਾ ਕੋਲੇ ਦੋ।
ਬਾਕੀ ਰਹਿ ਗਈ ਆ ਵੀ ਦੁੱਗਣੇ ਕਰਦੀ ਆ।
ਸਹੀ ਆ ਬਾਈ, ਸਹੀ।
ਹਾਂ, ਜੇ ਰਹਿ ਗਈ ਹੁਣ ਚਾਲੀ ਹਜ਼ਾਰ ਦੀ ਆ ਮੂਹਰੇ, ਚਾਲੀ ਦੇ ਆਰਾਮ ਨਹੀਂ ਆ, ਠੰਡੀ ਇੰਨੀ ਆ।
ਹੂੰ ਸਹੀ ਆ।
ਲੈ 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 ਕੋਈ ਵਾਸਤਾ ਨਹੀਂ।
ਲੈ ਕਿਆ ਬਾਤ। ਕਿਸੇ ਵੀਰ ਨੂੰ ਬਾਈ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।